ਮੇਰਾ ਨਾਮ ਜਰਨੈਲ ਸਿੰਘ ਜੀ। ਮੇਰੇ ਆ ਪ੍ਰਾਈਵੇਟ ਪਾਰਟ ਤੇ ਲੱਗਾ ਜੇ ਗ੍ਰਨੇਡ, ਹੈਂਡ ਗ੍ਰਨੇਡ ਸੁੱਟਿਆ ਸੀ ਉਹਨਾਂ ਨੇ। ਉਹ ਸੰਭੂ ਬਾਰਡਰ ਤੇ। ਕੱਲ੍ਹ ਹੀ ਗਏ ਆ, 10:30 ਵਜੇ ਪਹੁੰਚੇ ਆ ਉੱਥੇ। ਗੱਡੀਆਂ ਤੇ ਗਏ ਆ ਅਸੀਂ ਜਥੇਬੰਦੀ ਦੀਆਂ। ਜਦੋਂ ਅਸੀਂ ਗਏ ਆ ਉਦੋਂ ਤੇ ਬੈਠੇ ਹੀ ਸਾਰੇ ਕਿਸਾਨ ਸ਼ਾਂਤਮਈ, ਤੇ ਇਹਨਾਂ ਨੇ ਬੰਬ ਸੁੱਟੇ ਆ ਡਰੋਨ ਨਾਲ, ਲੰਗਰ ਖਾਂਦਿਆਂ ਦੇ ਵੀ ਸੁੱਟੇ ਆ। ਉਦੋਂ ਚੈੱਕ ਕੀਤੇ ਉਦੋਂ ਮਾੜੇ ਮੋਟੇ, ਜਦੋਂ ਫਿਰ ਜਥੇਬੰਦੀ ਆ ਗਈ, ਉਹਨਾਂ ਨੇ ਹੁਕਮ ਕੀਤਾ ਵੀ ਜਾਓ ਅੱਗੇ, ਤੇ ਫਿਰ ਇਹਨਾਂ ਨੇ ਲਗਾਤਾਰ ਉਹ ਬੰਬ ਚੱਲਦੇ ਰਹੇ ਆ। ਉਹ ਹਰਿਆਣਾ ਸਰਕਾਰ ਵੱਲੋਂ, ਪੁਲਿਸ ਵਾਲਿਆਂ ਵੱਲੋਂ, ਹਰਿਆਣਾ ਪੁਲਿਸ। ਹਾਂਜੀ, ਫਾਇਰ ਵੀ ਕੀਤੇ। ਹਾਂਜੀ, ਕੀਤੇ। ਟਰੈਕਟਰਾਂ ਤੇ ਕੀਤੇ ਗਏ ਪਿਸਤੌਲਾਂ ਨਾਲ, ਬਾਕੀ ਉੱਦਾਂ ਵੀ ਫਾਇਰ ਕੀਤੇ ਗਏ। ਕਈਆਂ ਦੇ ਵੱਜੀ ਵੀ ਆ। ਮੇਰੇ ਨਾਲ ਹੀ ਇੱਕ ਮੁੰਡਾ ਪਿਆ ਸੀ ਉੱਥੇ ਰਾਜਪੁਰੇ ਹਸਪਤਾਲ, ਉਹਦੇ ਇੱਥੋਂ ਮੱਥੇ ਤੋਂ ਐਂ ਵਾਹਵਾ ਡੂੰਘਾ ਵੱਜ ਕੇ ਤੇ ਐਂ ਲੰਘ ਗਈ, ਤੇ ਉਹਨੂੰ ਫਿਰ ਉੱਥੇ ਪਟਿਆਲੇ ਰੈਫਰ ਕਰ ਦਿੱਤਾ ਸੀ। ਮੈਨੂੰ ਮਾੜੀ ਮਾੜੀ ਹੋਸ਼ ਸੀ, ਮੇਰਾ ਟੀਕਾ ਲਾਇਆ ਸੀ ਬੇਹੋਸ਼ੀ ਦਾ, ਮੈਨੂੰ ਮਾੜੀ ਮਾੜੀ ਹੋਸ਼ ਸੀ। ਆਂਹਦੇ ਉਹਨੂੰ ਪਟਿਆਲੇ ਰੈਫਰ ਕਰ ਦਿਓ, ਇੱਥੇ ਇਲਾਜ ਨਹੀਂ ਹੋਣਾ।
ਜਦੋਂ ਤੁਸੀਂ ਗਏ ਹੋ ਤੇ ਕਿਵੇਂ ਦੀਆਂ ਰੋਕਾਂ ਲੱਗੀ ਸੀ ਉਹਨਾਂ ਦੇ ਵੱਲੋਂ?
ਬੜਾ ਕੁਝ ਲਾਇਆ, ਬੈਰੀਗੇਟ ਲਾਏ ਸੀ ਗਾੜੀ, ਉਹ ਕੰਕਰੀਟ ਪਾ ਕੇ ਕਈ ਕੁਛ ਗਾੜੀ, ਉਹ ਸੂਏ ਲਾਏ ਸੀ ਗਾੜੀ, ਸਭ ਕੁਝ ਲਾਇਆ ਮਤਲਬ ਕਿ। ਅਸੀਂ ਬੀਕੇਯੂ ਮਾਝਾ ਵੱਲੋਂ ਜੀ, ਅਸੀਂ ਦੋ ਤਿੰਨ ਗੱਡੀਆਂ ਗਏ ਹਾਂ, ਬੀਕੇਯੂ ਮਾਝਾ ਜੀ। ਮੇਰਾ ਜੌੜਾ ਸਿੰਘਾ ਪਿੰਡ ਜੀ।
ਤੁਹਾਡੇ ਨੂੰ ਵੱਜਾ ਕੀ ਆ?
ਮੇਰੇ ਉਹ ਹੈਂਡ ਗ੍ਰਨੇਡ ਉਹਨਾਂ ਪਿੰਨ ਪੁੱਟ ਕੇ ਮਾਰਿਆ, ਉਹ ਵੱਜਾ ਜੇ ਇੱਥੇ ਥੱਲੇ ਵੱਜ ਗਿਆ ਪ੍ਰਾਈਵੇਟ ਪਾਰਟ ਤੇ, ਟੈਂਕੇ ਲੱਗੇ ਆ ਉਹਦੇ ਵਾਹਵਾ ਸੱਟ। ਹਾਂ, ਕਾਫੀ ਨੌਜਵਾਨ ਮੇਰੇ ਲਾਗੇ ਨਾਲ ਹੀ ਪਹਿਲਾਂ 15-20 ਗ੍ਰਨੇਡ, ਪਹਿਲਾਂ ਅਸੀਂ ਬੈਠ ਗਏ ਹਾਂ ਉੱਥੇ, ਲਾਗੇ ਪਹੁੰਚ ਗਏ ਹਾਂ ਉਹਦੇ ਤੇ ਬੈਠ ਗਏ ਹਾਂ ਉੱਥੇ, ਤੇ ਉਹ ਸੂਏ ਸਾਵੇ ਪੁੱਟਣ ਲੱਗ ਪਏ ਤੇ ਮੁੜ ਕੇ ਵਾਹਿਗੁਰੂ ਦਾ ਜਾਪ ਕਰਨ ਲੱਗ ਪਏ, ਸੂਏ ਪੁੱਟੇ ਗਏ। ਤੇ ਫਿਰ ਇਹਨਾਂ ਨੇ 15-20 ਗ੍ਰਨੇਡ ਸੁੱਟੇ ਉੱਥੇ, ਉਹ ਗ੍ਰਨੇਡ ਪਿੰਨ ਪੁੱਟ ਕੇ ਸੁੱਟਦੇ ਸੀ। ਤੇ ਜਦੋਂ ਗ੍ਰਨੇਡ ਸੁੱਟੇ ਤੇ ਫਿਰ ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਭਰਾ ਹੱਥ ਜੋੜਦੇ ਹਾਂ, ਤੁਸੀਂ ਸਾਡੇ ਭਰਾ ਜੇ, ਜਾਂ ਸਿੱਧੀ ਗੋਲੀ ਮਾਰ ਦਿਓ ਜਾਂ ਸਾਨੂੰ ਜਾਣ ਦਿਓ, ਵੀ ਤੁਸੀਂ ਸਾਨੂੰ ਮਾਰ ਹੀ ਦਿਓ, ਜੇ ਗ੍ਰਨੇਡ ਹੀ ਸੁੱਟੀ ਜਾਣੇ ਆ, ਅਸੀਂ ਬੈਠੇ ਹਾਂ ਸ਼ਾਂਤਮਈ ਵਾਹਿਗੁਰੂ ਦਾ ਜਾਪ ਕਰਨ ਡੇ ਹਾਂ। ਤੇ ਫਿਰ ਐਂਡ ਤੇ ਜਦੋਂ ਇੱਕ ਸੂਆ ਰਹਿ ਗਿਆ, ਮੈਂ ਪੁੱਟ ਕੇ ਅਜੇ ਜਾਣ ਲੱਗਾ ਤੇ ਉਹ ਉੱਧਰੋਂ ਮੁੰਡਾ ਆਉਣ ਡਿਆ ਸੀ, ਉਹਨੇ ਡਾਂਗ ਫੜੀ ਸੀ, ਉਹਨੂੰ ਆਖਿਆ ਸ਼ਾਂਤਮਈ ਰਹਿਣਾ ਵਾ। ਉਹਦੇ ਵੱਜ ਕੇ ਤੇ ਗ੍ਰਨੇਡ ਥੱਲੇ ਵੱਜ ਕੇ ਤੇ ਮੇਰੇ ਫਿਰ ਪ੍ਰਾਈਵੇਟ ਪਾਰਟ ਤੇ ਵੱਜਾ।
ਐਸੀ ਕਿਹੜੀ ਨੌਬਤ ਆ ਗਈ ਕਿ ਬਟਾਲੇ ਆ ਕੇ ਇਲਾਜ ਕਰਨਾ ਪਿਆ?
ਉੱਥੇ ਬਾਹਰ ਜਣੇ ਹੋ ਗਏ, ਮਰੀਜ਼ ਬਹੁਤ ਹੋ ਗਏ, ਡਾਕਟਰ ਥੋੜ੍ਹੇ। ਰਾਜਪੁਰਾ ਸਰਕਾਰੀ ਹਸਪਤਾਲ। ਹਾਂਜੀ, ਜਥੇਬੰਦੀ ਵਾਲੇ ਆਏ, ਉਹੀ ਲੈ ਕੇ ਆਏ ਮੈਨੂੰ ਇੱਥੇ। ਹਾਂਜੀ, ਹੋਰ ਕੋਈ ਲੀਡਰ ਨਹੀਂ, ਉਹ ਜਥੇਬੰਦੀ ਦਾ ਪ੍ਰਧਾਨ ਆ ਰੋੜਾਂ ਵਾਲੀ ਤੋਂ ਰਾਜੂ, ਉਹੀ।
ਮੇਰਾ ਨਾਮ ਸਰਦਾਰ ਸੂਬਾ ਸਿੰਘ।
ਇਹ ਗਿਆ ਸੀ ਆਪਣਾ ਸ਼ੰਭੂ ਬਾਰਡਰ ਤੇ। ਇਹ ਗਿਆ ਪਰ ਕੱਲ ਪਰਸੋਂ ਗਿਆ ਸੀ ਤੇ ਉੱਥੇ ਚੱਲ ਕੇ ਕੀਤਾ ਤਾਂ ਉੱਥੇ ਕੀ ਨਾਂ ਦਾ ਇਹਨੂੰ ਉਹ ਪਤਾ ਨਹੀਂ ਬੰਬ ਜਿਹਾ ਜਿਹੜਾ ਹੁੰਦਾ ਉਹ ਵੱਜਾ ਨਲਾਂ 'ਚ ਤੇ ਨਲਾਂ 'ਚ ਸੱਟ ਜ਼ਿਆਦੀ ਆ ਕੀ ਨਾਂ ਦਾ ਜੀ। ਇਹ ਉੱਥੇ ਦਾਖਲ ਹੋਇਆ ਹੈ ਕੀ ਨਾਂ ਦਾ ਇਹ ਰਾਜਪੁਰੇ। ਉੱਥੇ ਦੁਨੀਆ ਬੜੀ। ਮੈਂ ਸਰਪੰਚ ਹਾਂ, ਸਾਬਕਾ ਸਰਪੰਚ ਜੌੜਾ ਸਿੰਘਾ, ਤੇ ਮੈਂ ਉਹਨਾਂ ਨੂੰ ਕਿਸਾਨਾਂ ਨੂੰ ਕਿਹਾ, ਉਹਨਾਂ ਮੈਨੂੰ ਪੁੱਛਿਆ ਤੇ ਮੈਂ ਆਖਿਆ ਵੀ ਇਹਨੂੰ ਨਾ ਰੈਫਰ ਕਰ ਦਿਓ ਬਟਾਲੇ ਤੇ ਇੱਥੇ ਹੀ ਵੇਖ ਕੇ ਇਹਦਾ ਇਲਾਜ ਕਰਾਵਾਂਗੇ, ਨਹੀਂ ਤੇ ਹੋਰ ਕਿਤੇ ਉਹ ਜਿੱਥੋਂ ਵੀ ਹੋਊਗਾ ਇਹਦਾ ਇਲਾਜ ਵਧੀਆ ਤੋਂ ਵਧੀਆ ਹੋ ਸਕੇ ਕੀ ਨਾਂ ਦਾ ਇਹ ਕੀ ਨਾਂ ਦਾ ਵੀ।
ਕਦੋਂ ਦੀ ਗਏ ਸੀ ਇਹ?
ਹਾਂਜੀ।
ਇਹ ਕਿੱਦਣ ਗਏ ਸੀ?
ਇਹ ਗਿਆ ਘਰੋਂ ਤੇ ਪਰਸੋਂ ਸ਼ਾਮੀ ਚੱਲ ਗਿਆ ਸੀ ਇਹ।
ਕਿਹੜੀ ਜਥੇਬੰਦੀ ਦੇ?
ਇਹ ਆਪ ਆਪਣਾ ਮਾਝਾ ਸੰਘਰਸ਼ ਕੀ ਨਾਂ ਦਾ ਸੀ, ਡੱਲੇਵਾਲ ਦੇ ਨਾਲ ਅਸੀਂ ਕੀ ਨਾਂ ਦਾ ਸੀ। ਆਹੋ, ਹੈਂ?
ਸ਼ੰਭੂ ਬਾਰਡਰ ਤੇ ਕੀ ਹਾਲਾਤ ਸੀਗੇ ਜਦੋਂ ਤੁਸੀਂ ਗਏ?
ਇਹ ਮੈਂ ਤਾਂ ਗਏ ਨਹੀਂ, ਇਹ ਗਿਆ ਹੀ ਕਿਨਾਂ ਸਿੰਘੂ ਬਾਰਡਰ ਤੇ ਵੀ ਇਹਨੇ ਮੈਨੂੰ ਫੋਨ ਕੀਤਾ ਪਹਿਲਾਂ ਕਿਨਾਂ ਦਾ ਵੀ ਇਹ ਅਸੀਂ ਪਹੁੰਚ ਗਏ ਹਾਂ, ਇੱਕ ਇੱਕ ਰਹਿ ਗਿਆ ਬੈਰੀਕੇਡ ਤੋੜਨ ਵਾਲਾ। ਬਾਅਦ ਚ ਇਹਦਾ ਫੋਨ ਵੀ ਕਿਹਨੇ ਕੀਤਾ ਵੀ ਸੂਬਾ ਸੂਬਾ ਤੇ ਤੁਹਾਡੇ ਮੁੰਡੇ ਨੂੰ ਇੱਦਾਂ ਸੱਟ ਲੱਗ ਗਈ, ਜ਼ਿਆਦਾ ਲੱਗ ਗਈ ਆ।
ਕਿੱਥੇ ਸੱਟ ਲੱਗੀ ਇਹਨਾਂ ਦੇ?
ਨਲਾਂ 'ਚ ਲੱਗੀ ਆ ਕਿਨਾਂ ਦੇ, ਨਲਾਂ 'ਚ ਟਾਂਕੇ ਲੱਗੇ ਆ।
ਵੱਜਿਆ ਕੀ ਇਹਨਾਂ ਦੇ?
ਉਹਨਾਂ ਕੋਲ ਬੰਬ ਜਿਹਾ ਸੁੱਟਿਆ ਕਿਨਾਂ ਦਾ, ਜਿੱਦਾਂ ਕੋਈ ਗ੍ਰਨੇਡ ਜਿਹਾ ਹੁੰਦਾ ਕਿਨਾਂ ਦਾ ਸੀ, ਉਹ ਕਿਨਾਂ ਦਾ ਵੱਜਾ ਨਲਾਂ 'ਚ ਕਿਨਾਂ ਦਾ ਤੇ ਨਲ ਫਟ ਕੇ ਟਾਂਕੇ ਲੱਗੇ ਆ ਕਿਨਾਂ ਦੇ।
ਨਾਮ ਕੀ ਤੁਹਾਡੇ ਬੇਟੇ ਦਾ?
ਜਰਨੈਲ ਸਿੰਘ ਸਿੰਘਾ।
ਅੱਛਾ, ਫਿਰ ਤੁਸੀਂ ਉੱਥੇ ਲੈਣ ਗਏ ਹੋ ਉਹਨਾਂ ਨੂੰ?
ਹਾਂਜੀ, ਨਹੀਂ, ਉੱਥੇ ਆਪਣਾ ਰਾਜੂ ਅਰੋੜਾ ਵਾਲੀਆ, ਉਹਨਾਂ ਨੇ ਕਿਨਾਂ ਦਾ ਮੈਨੂੰ ਫੋਨ ਕੀਤਾ ਵੀ ਅਸੀਂ ਲੈ ਕੇ ਗੱਡੀ ਕਰਕੇ ਤੇ ਅਸੀਂ ਲੈ ਆਉਂਦੇ ਹਾਂ ਕਿਨਾਂ ਦਾ। ਫਿਰ ਰਾਤ 12 1 ਵਜੇ ਆ ਕੇ ਘਰ ਤੇ ਹੁਣ ਇੱਥੇ ਹਸਪਤਾਲ ਲਿਆਏ ਆ ਕਿਨਾਂ ਦਾ। ਇੱਥੋਂ ਜੇ ਠੀਕ ਹੋਇਆ ਨਹੀਂ ਤੇ ਹੋਰ ਕਿਤੇ ਵੀ ਆਪਣਾ ਵੇਖਾਂਗੇ ਕਿਨਾਂ ਦੇ।
ਹੋਰ ਵੀ ਪਿੰਡ ਵਾਸੀ ਨਾਲ ਗਏ ਸੀ?
ਹਾਂਜੀ।
ਹੋਰ ਵੀ ਪਿੰਡ ਦੇ ਨੌਜਵਾਨ ਗਏ ਦੇ ਨਾਲ, ਇਹਨਾਂ ਦੇ ਨਾਲ ਗਏ ਸੀ?
ਇਹ ਐਰਕਾਂ ਤੇ ਇਕੱਲਾ ਗਿਆ ਸੀ ਕਿਨਾਂ ਦਾ, ਪਹਿਲੋਂ ਕਿਨਾਂ ਦਾ ਜਾਂਦੇ ਰਹੇ। ਮੈਂ ਵੀ ਉੱਥੇ ਇਸ ਪਿਛਲੀ ਵਾਰੀ ਸਾਲ 13 ਮਹੀਨੇ ਲਾ ਕੇ ਆਇਆ ਸੀ ਤਾਂ ਮੈਂ ਸੱਤ ਟਰਾਲੀਆਂ ਵੀ, ਦੋ ਬੱਸਾਂ ਭਰ ਕੇ ਖੜੀਆਂ, ਰੇਲ ਗੱਡੀ ਤੇ ਵੀ ਜਾਂਦੇ ਰਹੇ ਆ। ਪਿਛਲੀ ਵਾਰੀ ਸਾਡੇ ਕਿਨਾਂ ਦਾ ਬਣੇ ਆ ਸ਼ਨਾਖਤੀ ਕਾਰਡ ਵੀ ਬਣੇ ਆ ਕਿਨਾਂ ਦਾ।
ਤੁਸੀਂ ਪਹਿਲਾਂ ਵੀ ਧਰਨਿਆਂ ਤੇ ਜਾਂਦੇ ਰਹੇ ਹੋ, ਕਦੀ ਇਦਾਂ ਦੇ ਹਾਲਾਤ ਧਰਨੇ 'ਤੇ ਵੇਖੇ ਸੀ ਤੁਸੀਂ?
ਅਸੀਂ ਧਰਨਿਆਂ ਤੇ ਜਾਂਦੇ ਆ ਕਿਨਾਂ ਦਾ ਇਹ ਜਦੋਂ ਕੋਈ ਵੀ ਹੋਏ, ਅਸੀਂ ਜਿਸ ਤਰ੍ਹਾਂ ਆਪਣਾ ਟੋਲ ਪਲਾਜ਼ਿਆਂ ਤੇ ਆ ਪਹਿਲੋਂ ਜਾਂਦੇ ਰਹੇ ਆ ਕਿਨਾਂ ਦਾ ਜੀ, ਸਾਰੇ ਕਿਨਾਂ ਦਾ ਜੀ।
ਹਾਲਾਤ ਐਸੀ ਹੋਏ ਦੇਖੇ?
ਅਸੀਂ ਹਰ ਇੱਕ ਥਾਂ ਕਿਨਾਂ ਦਾ ਸੰਘਰਸ਼ ਵਿੱਚ ਕਿਨਾਂ ਦੇ।
ਮੈਡਮ, ਜਿਹੜਾ ਪੇਸ਼ੈਂਟ ਆਇਆ, ਕਿੱਥੋਂ ਦਾ ਪੇਸ਼ੈਂਟ ਤੇ ਕੀ ਹੋਇਆ ਹੈ?
ਜੀ, ਸਾਡੇ ਕੋਲ ਜਰਨੈਲ ਸਿੰਘ ਪੇਸ਼ੈਂਟ ਆਇਆ ਆ, ਜੋੜਾ ਸਿੰਘਾਂ ਦੇ ਰਹਿਣ ਵਾਲੇ ਨੇ। ਕਿਸਾਨ ਅੰਦੋਲਨ ਜਿਹੜਾ ਚੱਲਦਾ ਪਿਆ, ਉੱਥੇ ਇਹਨਾਂ ਦੀ ਇੰਜਰੀ ਹੋਈ ਆ ਤੇ ਕੱਲ੍ਹ ਇਹ ਬਾਹਰ ਰਾਜਪੁਰਾ ਐਡਮਿਟ ਸੀਗੇ, ਅੱਜ ਸਾਡੇ ਕੋਲ ਆਏ ਨੇ।
ਮੈਡਮ, ਕਿੰਨੀ ਕੁ ਚੋਟ ਇਹਨਾਂ ਦੇ ਲੱਗੀ ਹੈ? ਚੋਟ ਕਿੰਨੀ ਕੁ ਹੈ?
ਇੰਜਰੀ ਹੈ ਠੀਕ ਹੈਗੀ ਆ। ਸਕੈਨ ਲਈ ਕਿਹਾ ਆ ਡਾਕਟਰ ਸਾਹਿਬ ਨੇ, ਸਰਜਨ ਨੇ, ਤੇ ਉਸ ਤੋਂ ਬਾਅਦ ਕਲੀਅਰਲੀ ਪਤਾ ਲੱਗੂਗਾ।
ਇਹ ਕਿਸਾਨੀ ਅੰਦੋਲਨ ਤੋਂ ਆਇਆ ਹੈ?
ਹਾਂਜੀ ਹਾਂਜੀ।
ਠੀਕ ਹੈ।
India Crime News, जुल्म के खिलाफ जंग। आप देख रहे हैं India Crime News.